ਜ਼ਮਾਨਾ ਹੁੰਦਾ ਸੀ ਜਦੋਂ ਸਾਰਿਆਂ ਦੇ ਕੱਚੇ ਘਰ ਹੁੰਦੇ ਸੀ। ਉਹਨਾਂ ਦੀਆਂ ਕੁਝ ਨਿਸ਼ਾਨੀਆਂ ਹਜੇ ਵੀ ਬਚੀਆਂ ਹੋਈਆਂ ਤੁਹਾਨੂੰ ਕਿਤੇ ਨਾ ਕਿਤੇ ਨਜ਼ਰ ਆ ਜਾਣਗੀਆਂ। ਗੱਲ ਇਹ ਹੱਦਾਂ ਸਰਹੱਦਾਂ ਤੋਂ ਪਾਰ ਦੀ ਆ, ਭਾਵੇਂ ਹੋਵੇ ਪੰਜਾਬ, ਭਾਵੇਂ ਮੱਧ ਪ੍ਰਦੇਸ਼। ਇਸ ਵਕਤ ਮੈਂ ਮੱਧ ਪ੍ਰਦੇਸ਼ ਦੇ ਵਿੱਚ ਆ। ਇਸ ਕਿਸਮ ਦੇ ਘਰ ਸਾਡੇ ਆਮ ਹੀ ਪੰਜਾਬ ਦੇ ਵਿੱਚ ਹੁੰਦੇ ਸੀਗੇ। ਆਹ ਦੇਖੋ, ਕਿੰਨੀ ਮਿਹਨਤ ਦੇ ਨਾਲ ਉਹਨਾਂ ਜ਼ਮਾਨਿਆਂ 'ਚ ਇਹੋ ਜਿਹੀਆਂ ਕੰਧਾਂ ਲਿਪੀਆਂ ਜਾਂਦੀਆਂ ਸੀ। ਬਰਸਾਤ ਵਿੱਚ ਢਹਿ ਜਾਂਦੇ ਸੀ, ਫਿਰ ਹਿੰਮਤ ਕਰਕੇ ਉਹਨੂੰ ਉਸਾਰਿਆ ਜਾਂਦਾ ਸੀ ਤੇ ਫਿਰ ਬਰਸਾਤ ਆਉਂਦੀ ਸੀ, ਫਿਰ ਢਹਿ ਜਾਂਦੇ ਸੀ। ਇਹ ਸਿਲਸਿਲਾ ਉਹਨਾਂ ਜ਼ਮਾਨਿਆਂ 'ਚ ਚੱਲਦਾ ਹੁੰਦਾ ਸੀਗਾ। ਇਸ ਵਕਤ ਮੈਂ ਗੁਣੇ ਤੋਂ ਅਸ਼ੋਕ ਨਗਰ ਦੇ ਵਿਚਕਾਰ ਮੱਧ ਪ੍ਰਦੇਸ਼ ਦੇ ਵਿੱਚ ਆ। ਗੁਨਾ ਵੀ ਬਹੁਤ ਮਸ਼ਹੂਰ ਜ਼ਿਲ੍ਹਾ ਤੇ ਅਸ਼ੋਕ ਨਗਰ ਵੀ। ਆਹ ਕੱਚੇ ਘਰ ਮਘੋਰੇ ਰਹਿ ਗਏ, ਨਿਸ਼ਾਨੀਆਂ ਰਹਿ ਗਈਆਂ ਕੁਝ ਪੁਰਾਣੀਆਂ। ਆਹ ਦੇਖ ਸਕਦੇ ਹੋ ਤੁਸੀਂ। ਤੇ ਇੱਧਰਲੇ ਪਾਸੇ ਆਹ ਤਾਂ ਜਮਾਂ ਹੀ ਛੱਤਾਂ ਡਿੱਗ ਚੁੱਕੀਆਂ ਤੇ ਉਹਨਾਂ ਘਰਾਂ ਦੇ ਵਿੱਚ ਲੱਗੇ ਹੋਏ ਰੁੱਖ ਹੁੰਦੇ ਸੀ। ਇਹ ਉੱਚੀ ਥਾਂ ਦੇ ਉੱਤੇ ਆ ਅਸੀਂ ਇਸ ਵਕਤ, ਕਾਫੀ ਉੱਚੀ ਜਗ੍ਹਾ ਦੇ ਉੱਤੇ ਆਏ ਹੋਏ ਆ। ਬਾਕੀ ਉਹ ਥੱਲੇ ਰੋਡ ਰਹਿ ਗਿਆ, ਗੱਡੀ ਸਾਡੀ ਉੱਥੇ ਰਹਿ ਗਈ। ਤੇ ਆਹ ਮੈਨੂੰ ਚੰਗੇ ਲੱਗੇ, ਮੈਂ ਆਖਿਆ, ਮੈਂ ਕਿਹਾ ਯਾਰ ਫਿਲਮਾ ਕੇ ਤਾਂ ਆਵਾਂ ਯਾਰ। ਆਹ ਦੇਖੋ, ਖਿੱਪਰੀਆਂ ਖੁੱਪਰੀਆਂ ਵਿੱਚ ਬਣੀਆਂ ਤੁਹਾਨੂੰ ਨਜ਼ਰ ਆ ਜਾਣਗੀਆਂ। ਆਹ ਛੱਤਾਂ ਹਿਸਾਬ ਕਿਤਾਬ ਦੀਆਂ ਸੀਗੀਆਂ, ਮਤਲਬ ਛੱਤਾਂ ਵੀ ਕਾਹ ਕਾਨੇ ਵਾਲੀਆਂ ਹੁੰਦੀਆਂ ਸੀ, ਉਹ ਪਈਆਂ ਛੱਤਾਂ ਡਿੱਗੀਆਂ ਹੋਈਆਂ। ਪੱਥਰ ਹੀ ਜ਼ਿਆਦਾ ਵਰਤਿਆ ਜਾਂਦਾ। ਉਦੋਂ ਬਾਅਦ ਚ ਫਿਰ ਪੱਥਰਾਂ ਦਾ ਜ਼ਮਾਨਾ ਆ ਗਿਆ, ਪੱਥਰ ਵਰਤੇ ਜਾਣ ਲੱਗ ਪਏ। ਆਹ ਤੁਹਾਨੂੰ ਰਹਿੰਦ ਖੂੰਹਦ ਨਜ਼ਰ ਆ ਜਾਊਗੀ। ਆਹ ਵੀ ਸਾਰਾ ਕੱਚੇ ਹੀ ਘਰ ਨਜ਼ਰ ਆਉਣਗੇ, ਤਕਰੀਬਨ ਪੁਰਾਣੇ ਬਣੇ ਹੋਏ ਆ। ਐਂ ਲੱਗਦਾ ਜਿਵੇਂ ਇੱਕ ਗਾਂ ਪਿੰਡ ਉੱਜੜ ਚੁੱਕਿਆ ਹੁੰਦਾ, ਉੱਜੜ ਕੇ ਦੁਬਾਰੇ ਨਵੇਂ ਆ ਕੇ ਵਸੇ ਹੁੰਦੇ ਆ। ਉਹ ਦੇਖੋ, ਆਹ ਦੇਖੋ ਲੈ, ਲੱਗ ਰਿਹਾ ਨਾ ਪਿੰਡ ਇੱਕ ਉੱਜੜਿਆ ਹੋਇਆ ਪਿੰਡ ਦੁਬਾਰੇ ਫਿਰ ਆਬਾਦ ਹੋਇਆ ਹੋਵੇ, ਹੋਣ ਦੀ ਉਮੀਦ ਦੇ ਵਿੱਚ ਹੋਵੇ, ਕਿਉਂਕਿ ਆਬਾਦ ਪੂਰੀ ਤਰ੍ਹਾਂ ਤਾਂ ਨਹੀਂ ਹੋਇਆ, ਪਰ ਇੱਕ ਉਹ ਉਮੀਦ ਦੇ ਵਿੱਚ ਆ। ਤਾਂ ਮੈਨੂੰ ਲੱਗਦਾ ਹੁੰਦਾ ਵੀ ਕਿਤੇ ਨਾ ਕਿਤੇ ਪੰਜਾਬ ਵੀ ਇਹਨਾਂ ਹਾਲਾਤਾਂ ਚੋਂ ਗੁਜ਼ਰਿਆ ਹੈ ਨਾ। ਤੇ ਯਾਰ ਤਿਉ ਪਿਆਰ ਕਿਵੇਂ ਘਰ ਢਾਏ ਹੋਣਗੇ, ਫਿਰ ਛੱਡ ਕੇ ਕਿਤੇ ਦੂਰ ਦੁਰਾਡੇ ਗਏ ਹੋਣਗੇ। ਉਹਨਾਂ ਦੀਆਂ ਕੁਝ ਜਿਵੇਂ ਆਪਣੇ ਪੰਜਾਬ 'ਚ ਮਟੀਆਂ ਹੁੰਦੀਆਂ ਹੈ ਨਾ, ਉਵੇਂ ਇਹਨਾਂ ਦੇ ਪੁਰਖਿਆਂ ਦੇ ਪੂਜਣ ਵਾਸਤੇ ਆ ਇੱਕ ਚਬੂਤਰੇ ਤੇ ਬਣਾ ਕੇ ਆਪਦੇ ਪੁਰਖਿਆਂ ਨੂੰ ਪੂਜਦੇ ਨੇ ਨਾ। ਕੁਝ ਘਰ ਨਵੇਂ ਵਸੇ ਆ ਕੇ। ਤੇ ਆਹ ਦੇਖੋ, ਪਹਾੜੀ ਦੇ ਉੱਤੇ ਆ, ਉਹ ਵੀ ਦੂਰ ਤੱਕ ਤੁਹਾਨੂੰ ਪਹਾੜ ਨਜ਼ਰ ਆ ਜਾਣਗੇ। ਤਾਂ ਅੱਜ ਤੇ ਇੱਧਰਲੇ ਹੋਰ ਮੈਂ ਦੇਖ ਕੇ ਆਵਾਂ ਪਰਲੇ ਪਾਸੇ, ਆਜੋ ਉੱਧਰਲੇ ਪਾਸੇ ਵੀ ਜਾ ਕੇ ਦਿਖਾ ਕੇ ਲਿਆਉਣਾ। ਦੇਖੋ ਦਰਖਤ ਯਾਰ, ਕਿੱਕਰਾਂ ਕੁੱਕਰਾਂ ਹੈ ਨਾ, ਕਿੱਕਰਾਂ ਮਤਲਬ ਕਹਿ ਲਓ ਕਿ ਸਵੇਰੇ ਦਾਤਣ ਕਰਨ ਤੋਂ ਲੈ ਕੇ ਸਾਰੀ ਦਿਹਾੜੀ ਥੱਲੇ ਪਸ਼ੂ ਬੰਨ੍ਹਣ ਦੇ ਵੀ ਕੰਮ ਆਉਂਦੀਆਂ ਰਹੀਆਂ। ਦਰਖਤ ਪੱਟ ਤੇ ਲੋਕਾਂ ਨੇ ਕਿੱਕਰਾਂ ਬੇਰੀਆਂ ਵੀ ਯਾਰ ਕੰਡੇ ਆ ਇਹ, ਜਾਂ ਡਿੱਕਾ ਲੱਗਦੇ ਆ। ਇਹ ਤਾਂ ਬਾਹਲੇ ਕੰਮ, ਕਿੱਕਰਾਂ ਤਾਂ ਬਹੁਤ ਗੂੰਦ ਕੱਢਦੇ ਹੁੰਦੇ ਸੀ ਇਹਦੀ। ਕਿੱਕਰਾਂ ਦੇ ਸੱਕ ਹੋਰ ਕਿੱਥੇ ਕਿੱਥੇ ਵਰਤੇ ਜਾਂਦੇ ਤਾਂ ਹੁਣ ਤੁਹਾਨੂੰ ਵੀ ਪਤਾ ਹੀ ਆ ਹੈ ਨਾ, ਵਰਤੇ ਜਾਂਦੇ ਸੀ। ਤੇ ਇਹ ਘਰਾਂ ਦੀ ਕੁਝ ਨਿਸ਼ਾਨੀਆਂ ਆਹ ਬਚੇ ਹੋਏ ਆ। ਦੇਖੋ, ਇਹਨਾਂ ਦੀਆਂ ਛੱਤਾਂ, ਇੱਟਾਂ ਵੀ ਕਿਤੇ ਨਾ ਕਿਤੇ ਕੱਚੀਆਂ ਇੱਟਾਂ ਵਰਤੀਆਂ ਗਈਆਂ। ਜਿਹੜੀਆਂ ਛੱਤਾਂ ਹੁੰਦੀਆਂ ਇਸ ਹਿਸਾਬ ਕਿਤਾਬ ਦੀਆਂ ਹੁੰਦੀਆਂ।
ਉੱਤੇ ਜਿਹੜੇ ਵਰਤੇ ਗਏ ਨੇ ਕੋਹਲੂ ਹੁੰਦੇ ਆ, ਕੋਹਲੂ ਕਹਿੰਦੇ ਹੁੰਦੇ ਆ ਇਹਨਾਂ ਨੂੰ। ਤੇ ਆਹ ਉੱਤੇ ਇੱਕ ਉੱਤਰ ਉਜੜਿਆ ਹੋਇਆ ਪਿੰਡ ਆ ਇੱਕ ਕਿਸਮ ਦਾ, ਤੇ ਦੁਬਾਰੇ ਵਸਣ ਦੀ ਉਮੀਦ ਦੇ ਵਿੱਚ ਆ। ਤੇ ਆਹ ਰੁੱਖ ਰੁੱਖ ਇੱਥੋਂ ਦੇ ਮੈਨੂੰ ਬੜੇ ਚੰਗੇ ਲੱਗੇ। ਸੋ ਦਰਸ਼ਕੋ, ਅਗਲੀ ਵਾਰੀ ਹੋਰ ਕੋਈ ਵਿਸ਼ਾ ਲੈ ਕੇ ਮਿਲਦੇ ਆ। ਪਾਪਾ, ਇੱਕ ਗੱਲ ਦੱਸਿਓ ਮੈਨੂੰ, ਅੱਗੇ ਪੰਜਾਬ 'ਚ ਵੀ ਆਈਂ ਹੁੰਦੇ ਸੀ?
ਪਹਿਲਾਂ ਇਸੇ ਤਰ੍ਹਾਂ ਹੁੰਦੇ ਸੀ ਕੱਚੇ ਮਕਾਨ, ਕੱਚੇ ਮਕਾਨ ਹੁੰਦੇ ਸੀ ਪੰਜਾਬ 'ਚ, ਆਏ ਪੈਂਦੇ।
ਮੈਂ ਡੈਡੀ ਨਾਲ ਵੀ ਕਰਾਉਣਾ ਗਾ ਹੈ। ਸਾਰੇ ਆਈਂ ਹੁੰਦੇ ਸੀ ਹਨਾ ਉਦੋਂ? ਕਿਹਦੇ ਪੱਕਿਆ ਸੀ? ਆਈਂ ਸੀ ਸਾਰਾ ਮਾਹੌਲ
ਹਾਂ, ਇਹ ਕੱਚੇ ਹੁੰਦੇ ਸੀ, ਆਪੇ ਫਿਰ ਡਿੱਗ ਪੈਂਦੀਆਂ ਕੰਧਾਂ ਮੀਂਹ ਪੈਂਦਿਆਂ 'ਚ।
ਹਾਂ
ਜਦੋਂ ਮਾੜੀ ਧੁੱਪ ਲੱਗਣੀ, ਕੰਧਾਂ ਨੇ ਡਿੱਗ ਪੈਣਾ।
ਹਾਂ,
ਬਹੁਤ ਬੁਰਾ ਹਾਲ ਹੁੰਦਾ ਸੀ ਕੱਚੇ ਮਕਾਨ।
ਤੇ ਫਿਰ ਦੁਬਾਰੇ ਉਵੇਂ ਪਾ ਲੈਣੇ।
ਫੇਰ ਦੁਬਾਰੇ ਬਣਾਉਣੇ। ਉਹ ਦੇਖੋ, ਬਕਸਿਆਂ ਦੇ ਨਾਲ ਮਿੱਟੀਆਂ ਭਰ ਭਰ ਕੇ ਬਣਾਏ ਮਕਾਨ। ਉਹ ਕੋਈ ਮਿੱਟੀ ਨਹੀਂ ਲਾਈ, ਕੋਈ ਕੱਚੀ ਇੱਟ ਨਹੀਂ ਲਾਈ, ਗਾਰੇ ਦੀ ਇਕੱਲੀ ਨਿਰੀ ਪੂਰੀ ਗਾਰੇ ਦੀ ਹੈ।
ਹਾਂ, ਅੱਛਾ। ਹੂੰ
ਸੰਚਾ ਜਾਣੀ ਦੀ ਓਡਾ ਵੱਡਾ ਬਣਾ ਲਿਆ। ਉਹ ਦੇ ਦੀ ਨਹੀਂ ਇੱਟ।
ਹੂੰ ਕਿਹੜੀ?
ਹਾਂ, ਜਿਵੇਂ ਲਕੀਰ ਉਵੇਂ ਉਵੇਂ ਇੱਟ ਬਕਸਾ ਭਰ ਲੈਣਾ, ਫਿਰ ਉਦਾਂ ਜੇ ਸੁੱਕੇ ਤਾਂ ਚੱਕ ਦੇਣਾ।
ਹਾਂ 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 ਹਾਂ, ਆਹ ਆਹ ਸਮਝ ਗਿਆ ਮੈਂ। ਉਵੇਂ।
ਐਂ ਬਣਦੀਆਂ ਸੀ।
ਸਹੀ ਹੈ, ਸਹੀ ਹੈ। ਚੱਲ ਗਏ ਆਪਾਂ ਹੁਣ, ਆਜੋ ਇੱਧਰ ਦੀ ਲੰਘ ਚੱਲ ਗਏ।
ਐਂ ਦੀ ਲੰਘ ਚਲੋ।
ਆਜੋ, ਟਾਲਸ ਦੀ ਗੱਡੀ ਉੱਧਰ ਖੜਾਇਆ ਸੀ, ਆਜੋ ਚੱਲ ਗਏ।